ਆਹ ਹੈਗੀ ਹੈ ਜੀ ਜਿਹੜੀ garhshankar to nawanshahr ਨੂੰ ਸੜਕ ਆਉਂਦੀ ਆ, ਤੇ ਨਵੇਂ ਸ਼ਹਿਰੋਂ ਗੜ੍ਹਸ਼ੰਕਰ ਨੂੰ ਰੱਖ ਲਓ। ਹਾਲ ਤਾਂ ਇਹਦਾ ਪਹਿਲਾਂ ਹੀ ਸਾਰਿਆਂ ਨੇ ਦੇਖਿਆ ਵੀ ਕਿਆ ਬਣਿਆ ਆ। ਟੋਏ ਇਹਦੇ ਜਾਣੀ ਕਿ ਜਿੱਡੇ ਜਿੱਡੇ ਆ, ਹੁਣ ਬੰਦਾ ਦੇਖ ਹੀ ਸਕਦਾ ਆ। ਉਹ ਬੰਦੇ ਨੇ ਸਮਾਂ ਕੇ ਜਾਣ ਕੇ ਕਿਸੇ ਨੇ ਵਿੱਚ ਪਤਾ ਨਹੀਂ ਸਿੱਟ ਤੇ ਜਾਂ ਗੱਡੀ ਕਿਸੇ ਦੀ ਹੋ ਗਈ। ਇੱਕ ਮਿੰਟ, ਆਹ ਹੈ ਜੀ ਹਾਲਾਤ। ਪਹਿਲਾਂ ਟੋਏ ਜਾਣੀ ਕਿ ਆਵਾਗੌਣ ਸੀਗੇ, ਆਹ ਹੁਣ ਵੱਟਿਆਂ ਦੀ ਪਤਾ ਨਹੀਂ ਗੱਡੀ ਕੋ ਵਿੱਚ ਹੋ ਗਈ ਐ ਇੱਦਾਂ। ਉਹ ਧੁਰ ਤੱਕ ਜਾਂਦੇ ਇਹ ਚੰਗੀ ਦੂਰ ਤੱਕ। ਆਹ ਪਹਿਲਾਂ ਪਿੱਛੇ ਟੋਏ ਐਨ ਸਪੀਡ ਬ੍ਰੇਕਰ ਪੱਕੇ। ਇਹਨੂੰ ਬਣਾਉਣਾ ਤਾਂ ਕਿਆ ਹੈ, ਜਾਣੀ ਕਿ ਆਹ ਟਿੱਚਰਾਂ ਹੁੰਦੀਆਂ ਬੰਦਿਆਂ ਨਾਲ। ਇਹ ਦੇਖੋ ਮਹਾਰਾਜ, ਕਰੋ ਕੋਈ ਜੇ ਹੈਗਾ ਇੱਧਰ ਏਰੀਏ ਦਾ ਕੋਈ MLA ਜਾਂ ਕੋਈ ਵਾਲੀ ਵਾਰਸ ਕੋਈ ਹੈਗਾ, ਇਹ ਤਾਂ ਵੀ ਸੋਚ ਲਓ, ਇਹ ਕਿਹੜੇ ਬੰਦਿਆਂ ਨੇ ਵੋਟਾਂ ਨਹੀਂ ਪਾਈਆਂ, ਕੋਈ ਦੁਸ਼ਮਣੀ ਇਹਨਾਂ ਨਾਲ। ਇਹਦਾ ਕੋਈ ਇੰਨੇ ਏਰੀਏ ਦਾ, ਪਹਿਲਾਂ ਜਦ ਸਰਕਾਰ ਬਣੀ, ਪਹਿਲਾਂ ਕਹਿੰਦੇ ਸੀ ਵੀ ਉੱਧਰ ਆਮ ਆਦਮੀ ਵਾਲੇ ਆ, ਇੱਧਰ ਹੋਰ ਆ। ਪਹਿਲਾਂ ਨਵੇਂ ਸ਼ਹਿਰੋਂ ਮਹਿੰਦੀਪੁਰ ਵਾਲਿਆਂ ਨੇ ਵਿਚਾਰਿਆਂ ਨੇ ਧਰਨੇ ਧੁਰਨੇ ਲਵਾ ਕੇ ਬਣਾਈ ਸੜਕ। ਇਹਨਾਂ ਜਾਣੀ ਕਿ ਦੁਸ਼ਮਣੀ ਆ ਕੋਈ ਇੰਨੇ ਇੰਨੇ ਏਰੀਏ ਨਾਲ, ਪਰ ਖੱਜਲ ਹੁੰਦੇ ਬਾਕੀ ਵੀ ਬੰਦੇ ਜਿਹਨੀ ਆਉਣਾ ਜਾਣਾ ਹੈ। ਸਹੀ ਆ। ਪਹਿਲਾਂ ਮਹਿੰਦੀਪੁਰ ਵਾਲੇ ਨੇ ਧਰਨੇ ਧੁਰਨੇ ਲਵਾ ਕੇ ਅੱਗੇ ਬਣਾ ਲਈ ਸੀਗੀ, ਹੁਣ ਉੱਧਰੋਂ ਜੇ ਨਵੇਂ ਸ਼ਹਿਰ ਵੱਲੋਂ ਸਹੀ ਆ ਤਾਂ ਇਹ ਗੜ੍ਹਸ਼ੰਕਰੋਂ ਇਹਦੇ ਹਾਲ ਜਾਣੀ ਕਿ ਦੇਖ ਲਓ। ਇਹ ਮਜਬੂਰੀ ਕਰਕੇ ਬੰਦੇ ਨੂੰ ਲੰਘਣਾ ਪੈਂਦਾ, ਜਾਣੀ ਕਿ ਕਰਦਾ ਤਾਂ ਉਹੀ ਆ ਬੰਦਾ ਜਿਹੜਾ ਲੰਘਦਾ ਇੱਕ ਵਾਰੀ।